ਆ ਦੋ ਢਾਈ ਸਾਲ ਦੇ ਬੱਚੇ ਜਿਹੜੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਸਿੱਖਾਂ ਦੇ ਮੁੰਡੇ ਘੰਟੇ ਕਹਿ ਕੇ ਮਾਰੇ ਜਾ ਰਹੇ ਜਿਹੜੇ ਦੋ ਨਾਲੇ ਹੌਲਦਾਰ ਰੈਂਕ ਦੇ ਬੰਦੇ ਆ ਸ਼ਰਮ ਕਹਿ ਰਹੇ ਕੀ ਕਰ ਲੋਗੇ ਪੁਲਸ ਦਾ ਪੁਲਸ ਤਾਂ ਇਹੀ ਕਰਦੀ ਹੁੰਦੀ ਹੈ ਮੈਨੂੰ ਕਹਿ ਰਹੇ ਤੈਨੂੰ ਵੀ ਪਤਾ ਪੁਲਸ ਕੀ ਕਰ ਦਿੰਦੀ ਹੈ ਪੁਲਸ ਦੇ ਹੱਥ ਬਹੁਤ ਲੰਮੇ ਆ ਕੀ ਕਰਾਵੋਗੇ ਸਾਡਾ ਖਬਰ ਬਠਿੰਡਾ ਦੇ ਸਰਕਾਰੀ ਹਸਪਤਾਲ ਦੀ ਹੈ ਜਿੱਥੇ ਕਿ ਲੱਖਾ ਸਿਧਾਨਾ ਆਪਣੇ ਪੇਟ ਦੀ ਅਲਟਰਾ ਸਾਊਂਡ ਕਰਵਾਉਣ ਲੈ ਪਹੁੰਚੇ ਇਸ ਦੌਰਾਨ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆਂ ਜਿਥੇ ਪੰਜਾਬ ਪੁਲਿਸ ਅਤੇ ਬਰਨਾਲਾ ਪੁਲਿਸ ਉੱਤੇ ਧੱਕੇਸ਼ਾਹੀ ਦੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਪੁਲਿਸ ਵੱਲੋਂ ਉਸ ਨਾਲ ਮਾਰਕੁੱਟ ਕੀਤੀ ਗਈ ਹੈ ਤੇ ਉਸ ਦੇ ਗੁੱਜੀਆਂ ਸੱਟਾਂ ਵੱਜੀਆਂ ਉਹਨਾਂ ਪੁਲਿਸ ਤੇ ਵਰਦੇ ਆ ਕਿਹਾ ਕਿ ਪੰਜਾਬ ਵਿੱਚ ਪੁਲਿਸ ਦਾ ਰਾਜ ਹੋ ਗਿਆ ਹੈ ਜੋ ਮਰਜ਼ੀ ਚਾਹੇ ਪੁਲਿਸ ਕਰੀ ਜਾਂਦੀ ਹੈ ਲਖਾ ਸਿਧਾਨਾ ਮੁਤਾਬਕ ਪੁਲਿਸ ਬੇਕਸੂਰ ਸਿੱਖ ਨੌਜਵਾਨਾਂ ਤੇ ਗੈਂਗਸਟਰ ਨਸ਼ਾ ਤਸਕਰ ਦਾ ਟੈਗ ਲਗਾ ਕੇ ਉਹਨਾਂ ਦੇ ਪੈਰਾਂ ਵਿੱਚ ਗੋਲੀਆਂ ਮਾਰ ਰਹੀ ਹੈ ਲਖਾ ਸਿਧਾਣਾ ਨੇ ਕਿਹਾ ਕਿ ਹੁਣ ਪੰਜਾਬ ਦੇ ਨੌਜਵਾਨਾਂ ਨੂੰ ਇਕੱਠੇ ਹੋਣਾ ਪਵੇਗਾ ਤੇ ਆਪਣੀ ਆਵਾਜ਼ ਨੂੰ ਬੁਲੰਦ ਕਰਨਾ ਪਵੇਗਾ ਨਹੀਂ ਤਾਂ ਪੰਜਾਬ ਪੁਲਿਸ ਇਸੇ ਤਰ੍ਹਾਂ ਹੀ ਬੇਕਸੂਰਾ ਨੂੰ ਮਾਰਦੀ ਰਹੇਗੀ ਅਸੀਂ ਮਰਹੰਡੇ ਮੇਰੇ ਜਿਹੜੇ ਪੇਟ 'ਚ ਸੱਟਾਂ ਸੀ ਗੁੱਝੀਆਂ ਹਨ ਉਹਦਾ ਅਲਟਰਾਸਾਉਂਡ ਕਰਾਉਣ ਲਈ ਸੀ ਇੱਥੇ ਅੱਜ ਆਏ ਹਾਂ ਤੇ ਤੁਸੀਂ ਦੇਖੋ ਵੀ ਕੱਲ ਪਰਸੋਂ ਰਾਤ ਦੀ ਘਟਨਾ ਹਾਲੇ ਤੱਕ ਕੋਈ ਕਾਰਵਾਈ ਨਹੀਂ ਰੁੱਕ ਕੇ ਗਏ ਨੂੰ ਵੀ ਕਿੰਨਾ ਸਮਾਂ ਹੋ ਗਿਆ ਕੋਈ ਬਿਆਨ ਨਹੀਂ ਲੈਣ ਆ ਰਿਹਾ ਕੋਈ ਕਾਰਵਾਈ ਨਹੀਂ ਕਰ ਰਿਹਾ ਜਿਹੜੇ ਸ਼ਰਮ ਇਹ ਗੁੰਡਾਗਰਦੀ ਬੁਰਸ਼ਾਗਰਦੀ ਹੈ ਬੁਰਸ਼ ਦੀ ਤੇ ਸਰਕਾਰ ਦੀ ਕਾਰਨ ਬੜਾ ਸਾਫ਼ ਹੈ ਰੋਜ਼ ਤੁਸੀਂ ਦੇਖਦੇ ਹੋ ਵੀ ਰੋਜ਼ ਲੱਤਾਂ 'ਚ ਗੋਲੀਆਂ ਪੰਜ ਚਾਰ ਦੇ ਮਾਰ ਦਿੰਦੇ ਆ ਗੈਂਗਸਟਰ ਕਹਿ ਕੇ ਸਮਗਲਰ ਕਹਿ ਕੇ ਲੱਤ 'ਚ ਗੋਲੀ ਮਾਰ ਦਿੰਦੇ ਆ ਜਾਂ ਮਾਰ ਹੀ ਦਿੰਦੇ ਜਾਂ ਨਹੀਂ ਮਾਰ ਦਿੰਦੇ ਕਿੰਨੇ ਮੁੰਡੇ ਇਹਨਾਂ ਨੇ ਪਿਛਲੇ ਆ 2 2.5 ਸਾਲ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸਿੱਖਾਂ ਦੇ ਮੁੰਡੇ ਗੈਂਗਸਟਰ ਕਹਿ ਕੇ ਮਾਰੇ ਜਾ ਰਹੇ ਆ ਸਿੱਖਾਂ ਦੇ ਮੁੰਡਾਂ ਦੀ ਲੱਤਾਂ ਜੀ ਗੋਲੀਆਂ ਮਾਰੀਆਂ ਜਾ ਰਹੀਆਂ ਆ ਆ ਤੁਹਾਨੂੰ ਮੈਂ ਦਿਖਾਉਣਾ ਆ ਦੇਖਿਓ ਆ ਹਾਲਾਤ ਦੇਖੋ ਕਿਹੋ ਜਿਹੇ ਆ ਆ ਇੱਕ ਆ ਦੇਖੋ ਇੱਕ ਕੱਲ ਕੱਲ ਦੀ ਵੀਡੀਓ ਆ ਇਹ ਇੱਕ ਖਾੜ ਦੀ ਵੀਡੀਓ ਆ ਉਹ ਦੇਖੋ ਕਿਵੇਂ ਇੱਕ ਬੀਬੀ ਨੂੰ ਆ ਦੇਖੋ ਪੁਲਿਸ ਵਾਲਾ ਕਿਵੇਂ ਇਹ ਆਓ ਦੇਖੋ ਇਹ ਆ ਦੇਖੋ ਇਹ ਇਹ ਬੁਚੜ ਪ੍ਰਾਣੀ ਤੇ ਹੋਰ ਕੀ ਐ ਇਹ ਇਹ ਗੱਲਾਂ ਆਪਾਂ ਕਰਦੇ ਆਂ ਵੀ 80 90 ਦੇ ਦੌਰ ਦੇ ਵਿੱਚ ਜਿਵੇਂ ਹਜ਼ਾਰਾਂ ਨੌਜਵਾਨਾਂ ਨੇ ਕੋ-ਕੋ ਕੇ ਇਸ ਪੁਲਿਸ ਨੇ ਮਾਰੇ ਆ ਨਾ ਬੁਚੜਾਂ ਨੇ ਮਾਰਿਆ ਸਰਕਾਰ ਨੇ ਉਹਦੇ ਮਲਵਾਏ ਆ ਉਦੋਂ ਤਾਂ ਵੱਧ ਚੁੱਕਿਆ ਗੁੰਡਾ ਰਾਜ ਐ ਇਸ ਵੇਲੇ ਤੁਸੀਂ ਦੇਖੋ ਵੀ ਜੇ ਮੇਰੇ ਵਰਗੇ ਬੰਦੇ ਨੂੰ ਇਸ ਤਰ੍ਹਾਂ ਇਹ ਚੱਕ ਕੇ ਲਿਜਾ ਕੇ ਕਟਮਾਰ ਕਰਕੇ ਬੰਦ ਕਰ ਸਕਦੇ ਆ ਕੋਈ ਮਰਜ਼ੀ ਕਹਾਣੀ ਘੜ ਦੇਣ ਇਹਦਾ ਕਹਿ ਰਹੀ ਆ ਪੁਲਸ ਉੱਤੇ ਸ਼ਰਿਆ ਮੈਨੂੰ ਬਰਬੰਦਰ ਸਿੰਘ ਨੇ ਕਿਹਾ ਜਿਹੜਾ ਜਿਹਦੀ ਹੁਣ ਪਿੱਛੇ ਤੇ ਆ ਕੇ ਖੜ ਗਿਆ ਪ੍ਰਸ਼ਾਸਨ ਸਾਰਾ ਉਹਨੂੰ ਬਚਾਉਣ ਤੇ ਲੱਗਿਆ ਹੋਇਆ ਉਹ ਜਗਤਵਿੰਦਰ ਸਿੰਘ ਤੇ ਬਲਵਿੰਦਰ ਸਿੰਘ ਜਿਹੜੇ ਦੋ ਨਾਲੇ ਹੌਲਦਾਰ ਰੈਂਕ ਦੇ ਬੰਦੇ ਆ ਸ਼ਰਿਆ ਮੈਂ ਕਹਿ ਰਹੀ ਆ ਕੀ ਕਰ ਲੋਂਗੇ ਪੁਲਸ ਦਾ ਪੁਲਸ ਤਾਂ ਇਹੀ ਕਰਦੀ ਹੁੰਦੀ ਹੈ ਮੈਨੂੰ ਕਹਿ ਰਿਹਾ ਤੈਨੂੰ ਨਹੀਂ ਪਤਾ ਪੁਲਸ ਕੀ ਕਰ ਦਿੰਦੀ ਹੈ ਪੁਲਸ ਦੇ ਹੱਥ ਬਹੁਤ ਲੰਮੇ ਆ ਕੀ ਕਰਾ ਲੋਂਗੇ ਸਾਡਾ ਜਾਣੇ 14 ਕਿਥੋਂ ਸਾਫ਼ ਹੁੰਦੀਆਂ ਨੇ ਗੱਲਾਂ ਵੀ ਰੋਜ਼ ਪੁਲਿਸ ਬੰਦੇ ਮਾਰ ਰਹੀ ਐ ਇਹਦਾ ਕਾਰਨ ਕੀ ਐ ਜਿੰਨੇ ਵੀ ਉਹ 14 ਤੇ ਬੰਦੇ ਬੈਠੇ ਐ ਕੋਈ ਅਫਸਰ ਬੈਠੇ ਕੋ ਸਿੱਖ ਹੈਗਾ ਸਾਰੇ ਗੈਰ ਸਿੱਖ ਬੰਦੇ ਲਾਏ ਹੋਏ ਨੇ ਸਾਰਾ ਦਿੱਲੀ ਵਾਲਿਆਂ ਦਾ ਕੰਟਰੋਲ ਆ ਇਸੇ ਕਰਕੇ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ ਪੱਗਾਂ ਵੀ ਲਾਈਆਂ ਜਾ ਰਹੀਆਂ ਸਿੱਖਾਂ ਦੇ ਮੁੰਡੇ ਇਹ ਮਾਰੇ ਜਿਹੜਾ ਦਿੱਤਾ ਬਾਹਾਂ 'ਚ ਵੀ ਗੋਲੀਆਂ ਮਾਰੀਆਂ ਜਾ ਰਹੀਆਂ ਆ ਢਿੰਗ ਸਿੰਘ ਕੁੱਟਿਆ ਗਿਆ ਕੱਲ ਉਹਦੇ ਘਰ ਵਾਲੀ ਕੁੱਟੀ ਗਈ ਐ ਢਿੰਗ ਸਿੰਘ ਦੇ ਸੋ ਸਿੱਖ ਨਿਸ਼ਾਨੇ ਤੇ ਐ ਇਸ ਜਦ ਹੀ ਨਹਰਕੁਸ਼ੀ ਇੱਕ ਤਰ੍ਹਾਂ ਦੀ ਤੇ ਸ਼ਾਸਤਰੀਨ ਕੀਤੀ ਜਾ ਰਹੀ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜੇ ਤੁਸੀਂ ਐਵੇਂ ਬੈਠੇ ਰਹੇ ਨਾ ਅੱਜ ਸਾਡੇ ਵਰਗਾਂ ਨੂੰ ਇਹਨਾਂ ਨੇ ਹੱਥ ਪਾ ਲਿਆ ਜਾਂ ਹੋਰ ਬੰਦੇ ਨੂੰ ਹੱਥ ਪਾ ਲਿਆ ਜਾਂ ਮਾਰ ਰਹੇ ਨੇ ਮਾਰਨਾ ਇਹਨਾਂ ਲਈ ਬੰਦਾ ਬਹੁਤ ਤੁਸੀਂ ਇਹ ਦੇਖੋ ਦਰਿੰਦਗੀ ਦੇਖੋ ਜਿੱਦੇ ਪਟਿਆਲੇ ਮਾਰਿਆ ਨਾ ਮੁੰਡਾ ਉਹਨਾਂ ਨੇ ਜਿਹੜੇ ਮੁੰਡੇ ਨੇ ਬੱਚਾ ਚੱਕਿਆ ਸੀ ਤੇ ਇਹਨਾਂ ਨੇ ਝੂਠਾ ਮੁਕਾਬਲਾ ਕੀਤਾ ਇਹ ਇਹ ਜਦੋਂ ਝੂਠਾ ਮੁਕਾਬਲਾ ਹੁੰਦਾ ਪੰਜਾਬ ਦਾ ਡੀਜੀਪੀ ਟਵੀਟ ਕਰਕੇ ਆ ਆ ਦੀ ਪੁਲਿਸ ਨੂੰ ਹਲਾਸ਼ੇਰੀ ਜਾਂਦਾ ਬਹੁਤ ਵਧੀਆ ਕੰਮ ਕੀਤਾ ਪੰਜਾਬ ਦਾ ਮੁੱਖ ਮੰਤਰੀ ਟੀਵੀ ਟੱਕਰ ਕੇ ਵਧਾਈ ਦਿੰਦਾ ਹੈ ਡੀਜੀਪੀ ਡਿਸਕਾਂ ਦੇ ਨਾਲ ਸਨਮਾਨਿਤ ਕੀਤੇ ਜਾਂਦੇ ਆ ਜਿਹੜੇ ਬੰਦੇ ਝੂਠੇ ਮੁਕਾਬਲੇ ਕਰ ਰਹੇ ਨੇ ਪੰਜਾਬ ਦੇ ਸਾਡੇ ਮੁੰਡਿਆਂ ਨੂੰ ਮਾਰ ਰਹੇ ਆ ਉਹਨਾਂ ਦਾ ਨਾਂ ਰਾਸ਼ਟਰਪਤੀ ਅਵਾਰਡ ਲਈ ਨਾਮਜ਼ਦ ਕਰਕੇ ਭੇਜਿਆ ਜਾਂਦਾ ਦੇਖੋ ਹੈਰਾਨੀ ਦੀ ਗੱਲ ਕੀ ਹੋ ਚੱਲ ਕੀ ਰਿਹਾ ਪੰਜਾਬ 'ਚ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਵੀ ਜੇ ਤੁਸੀਂ ਅੱਜ ਵੀ ਐਂ ਚੁੱਪ ਕਰਕੇ ਬੈਠੇ ਰਹੇ ਨਾ ਤਾਂ ਆਉਣ ਵਾਲਾ ਸਮਾਂ ਇੱਥੇ ਕਿਸੇ ਲਈ ਵੀ ਚੰਗਾ ਨਹੀਂ ਹੈਗਾ ਜਿਹਨੂੰ ਮਰਦੀ ਚੱਕ ਕੇ ਮਾਰ ਕੇ ਖਪਾ ਦੇਣਗੇ ਕਿੰਨੇ ਖਪਾਏ ਅੱਗੇ ਕੀ ਉਹੀ ਗੱਲ ਜਿਵੇਂ ਉਹ ਕਹਿ ਰਿਹਾ ਪੁਲਿਸ ਵਾਲਾ ਬਲਵਿੰਦਰ ਵੀ ਕੀ ਕਰਤਾ ਤੁਸੀਂ ਤਾਂ ਇਹ ਇਹ ਸਾਨੂੰ ਉੱਠਣਾ ਪੈਣਾ ਨਹੀਂ ਕੱਲ ਨੂੰ ਜਿਹਨੂੰ ਮਰਦੀ ਚੱਕ ਕੇ ਕੁੱਟਮਾਰ ਕਰ ਦੇਣਗੇ ਉਹਦਾ ਉੱਥੇ ਪਤਾ ਮਖੌਲ ਕੀ ਕਰ ਰਿਹਾ ਸਾਨੂੰ ਕਰ ਰਿਹਾ ਹੈ